ਬ੍ਰਾਂਚ ਹੈ ਵੀਰੇ ਆਪਣੀ?
ਤਾਜਪੁਰ ਦੀ।
ਕਿਹੜੀ ਤਾਜਪੁਰ ਦੀ?
ਪਿੱਛੇ ਨਹੀਂ ਤਾਜਪੁਰ।
ਹਾਂ, ਤੇ ਆਪਾਂ ਇੱਥੇ ਕਿਵੇਂ ਲਾ ਕੇ ਬੈਠੇ ਆ? ਹੈ ਕਿਵੇਂ ਲਾ ਕੇ ਬੈਠੇ ਆ ਇੱਥੇ?
ਬ੍ਰਾਂਚ ਖੋਲੀ ਹੈਗੀ ਨਾ ਇਹ।
ਤੇ ਬ੍ਰਾਂਚ ਉੱਥੇ ਨਾ, ਇੱਥੇ ਥੋੜਾ।
ਇਹੀ ਹੈ ਸਰ।
ਇੱਥੇ ਹਰੇਕ ਸਾਲ ਤੇ ਖੁੱਲਦੀ ਨਹੀਂ, ਤੁਸੀਂ ਦੱਸੋ।
ਸਾਡੇ ਖੇਤ ਆ ਜੀ, ਸਾਲ ਖੋਲਦੀ।
ਖੇਤ ਹੈ ਤੇ ਪੂਰਾ ਬਣਾ ਕੇ ਰੱਖੋ ਨਾ। ਹੈ ਅੱਛਾ।
ਮੇਰੀ ਕਾਹਦੇ ਬਣਾਈ ਹੈ? ਮੇਰੇ ਉੱਤੇ ਬੈਠਾ।
ਸਿੱਧੇ ਉਦਾਂ ਹੀ ਬੈਠਾ ਹੈ।
ਮੇਰੇ ਉੱਤੇ ਬੈਠਾ।
ਭਾਜੀ, ਇੱਧਰ ਕਰੋ ਮੂੰਹ ਮਾੜਾ ਜਿਹਾ। ਸਵੇਰੇ ਤੁਹਾਡੇ ਕੋਲ ਆਪਾਂ ਆਉਣਾ ਫਿਰ ਭਾਜੀ।
ਆ ਜਾਣਾ ਵੀਰੇ।
ਹਾਂ, ਆ ਵੇਖੋ ਭਾਈ ਜੀ, ਏਦਾਂ ਹੀ ਪੁਲ ਚਾਲੂ ਹੋਇਆ ਵਾ ਤੇ ਪੁਲ ਦੇ ਸਾਈਡ ਤੇ ਲਾ ਕੇ ਬੋਤਲਾਂ ਤੇ ਬੈਠੇ ਹੋਏ ਨੇ। ਠੇਕੇ ਦੀ ਬ੍ਰਾਂਚ ਕਹਿੰਦੇ ਤਾਜਪੁਰ ਹੈ। ਤੇ ਦੇਖੋ ਕਿੰਨਾ ਕੁ ਮਤਲਬ ਕਿ ਬਾਦਲ ਸਰਕਾਰ ਦਾ ਆ ਗਿਆ ਮਾੜਾ ਹਾਲ ਹੋ ਗਿਆ ਇੰਨਾ ਵੀ ਲੋਕੀ ਹੁਣ ਨਾ ਦਾਰੂ ਸੜਕਾਂ ਦੇ ਉੱਤੇ ਵੇਚਣ ਲੱਗ ਗਏ ਨੇ। ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਤੇ ਨਾ ਇਹਨਾਂ ਕੋਲ ਪਰਮਿਟ ਹੈ,
ਸਾਰਾ ਕੁਝ ਆ ਭਰਾਵਾ।
ਕੁਛ ਵੀ ਨਹੀਂ ਹੈਗਾ ਜੀ। ਦਿਖਾਓ ਫਿਰ ਜੇ ਹੈਗਾ, ਦਿਖਾਓ।
ਹੁਣ ਇਹ ਸਰਪੰਚ।
ਦਫ਼ਤਰ ਹੈ, ਦਫ਼ਤਰ ਦੇਖਿਆ ਯਾਰ ਭਾਈ।
ਦਫ਼ਤਰ ਹੈ ਨਾ, ਦਫ਼ਤਰ ਵੇਚੋ ਨਾ ਫਿਰ, ਇਹ ਰੋਡ ਤੇ ਵੇਚਣ ਦਾ ਕੋਈ ਮਤਲਬ ਹੀ ਨਹੀਂ।
ਰੋਡ ਤੇ ਥੋੜੀ ਵੇਚ ਰਹੇ ਆ।
ਹਾਂ, ਕਿੱਥੇ ਵੇਚਦੇ ਪਏ?
ਪਰਮਿਸ਼ਨ ਹੈਗੀ ਜੀ।
ਹੈ?
ਪਰਮਿਸ਼ਨ ਹੈ।
ਰੋਡ ਦੀ?
ਰੋਡ ਨਹੀਂ ਭਾਈ, ਜਗ੍ਹਾ ਲਈ ਹੈਗੀ ਕਿਰਾਏ ਤੇ।
ਕਹਾਂ ਜਗ੍ਹਾ ਕਿੱਥੇ ਕਰਾਏ?
ਚਲਾ ਯਾਰ, ਬੋਲ ਤਾਂ ਰਹੇ ਤੈਨੂੰ, ਮੇਰਾ ਕੀ ਵਾਰਾ ਪਿੱਛੇ ਪੜ ਰਹਾ ਤੂੰ।
ਚੱਲ ਕੋਈ ਨਾ, ਉਹ ਕੋਈ ਨਾ, ਕੋਈ ਨਾ, ਸਵੇਰੇ ਮਿਲਦੇ ਆ ਤੈਨੂੰ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਰਾਜ ਦੇਖੋ, ਠੀਕ ਹੈ।